ਹਾਂਜੀ, ਆਪਣਾ ਜੀ।
ਮੇਰਾ ਨਾਮ ਹਰਪਾਲ ਸਿੰਘ।
ਕੀ ਮਸਲਾ ਕੀ ਹੈ ਤੁਹਾਡੇ ਪਿੰਡ ਦਾ?
ਮਸਲਾ ਸਾਡੇ ਇਹੋ ਜੀ, ਨਰੇਗਾ ਦੇ ਪੈਸੇ ਸਾਡੇ ਇੱਥੇ ਪਏ ਨਹੀਂ ਆ। ਜਿਹੜੇ ਇਹ ਪਿੰਡ ਡੇਢ ਗਵਾਰ ਜੇ ਤੇ ਬਥੇਰਾ ਇਹਨਾਂ ਵਿਚਾਰਿਆਂ ਕੰਮ ਕੀਤਾ, ਤੀਜੇ ਮਹੀਨੇ ਤੋਂ ਕੰਮ ਕਰਦੇ ਰਹੇ ਨੇ, ਪਰ ਇਹਨਾਂ ਪੈਸੇ ਸਾਨੂੰ ਨਹੀਂ ਪਾਏ ਤੇ ਹੋਰਨਾਂ ਨੂੰ ਪਾ ਦਿੱਤੇ ਨੇ। ਜ਼ਿਮੀਂਦਾਰਾਂ ਨੂੰ ਪੈਸੇ ਪਾ ਛੱਡੇ ਜਿਹੜੇ ਆ ਹੜਤਾਲ ਤੇ ਆ। ਸਾਨੂੰ ਹੜਤਾਲਾਂ ਤੇ ਕਹਿ ਛੱਡਿਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪਾ ਛੱਡੇ ਆ। ਅਸੀਂ ਮੁੜ ਕੇ ਜਦੋਂ ਪੁੱਛਿਆ, ਅਜੇ ਹੜਤਾਲ ਤੇ ਆ। ਜਦੋਂ ਪੁੱਛੋ, ਹੜਤਾਲ ਤੇ ਆ। ਅਸੀਂ ਜਦੋਂ ਵੀ ਮੰਗ ਕਰਦੇ ਆ ਪੈਸੇ ਦੀ, ਸਾਨੂੰ ਨਹੀਂ ਕੋਈ ਪੈਸਾ ਮਿਲਿਆ, ਬਸ ਪੈਸੇ ਉਹਨਾਂ ਨੂੰ ਪਾ ਛੱਡੇ ਨੇ। ਹੁਣ ਸਾਨੂੰ ਥੋੜਾ ਜਿਹਾ ਪਤਾ ਲੱਗਾ ਵੀ ਪੈਸੇ ਜਿਹੜੇ ਆ ਉਹਨਾਂ ਦੇ ਅਕਾਊਂਟਾਂ 'ਚ ਪਾ ਦਿੱਤੇ ਨੇ। ਉਹਨਾਂ ਨੂੰ ਪੁੱਛਿਆ, ਉਹ ਆਂਦਾ ਸਾਡੇ ਅਕਾਊਂਟਾਂ 'ਚ ਕੋਈ ਨਹੀਂ ਆਇਆ, ਕਾ ਪੈਸਾ ਹੀ ਨਹੀਂ ਆਇਆ ਕੋਈ। ਤੁਹਾਨੂੰ ਆਂਦਾ ਕੌਣ ਕਹਿੰਦਾ? ਆਈ ਆਖਿਆ ਤੁਹਾਨੂੰ ਲਿਸਟਾਂ ਤੱਕ ਕਢਾ ਕੇ ਦੇ ਦਾਂਗੇ, ਲਿਸਟਾਂ ਤੱਕ ਕਢਾ ਕੇ ਦੇ ਦਾਂਗੇ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ। ਤੇ ਅਸੀਂ ਲਿਸਟ ਕਢਾ ਲਈ ਆ, ਸਾਨੂੰ ਪਤਾ ਵੀ ਜਿਹਦੇ ਜਿਹਦੇ ਖਾਤੇ 'ਚ ਪੈਸੇ ਆਏ ਨੇ ਤੇ ਲਿਸਟਾਂ ਸਾਡੇ ਕੋਲ ਪਈਆਂ, ਉਹ ਤੁਹਾਨੂੰ ਅਸੀਂ ਲਿਸਟ ਤੁਹਾਨੂੰ ਦੇ ਦਿੰਨੇ ਆ।
ਕਿੰਨੇ ਵਾਰੀ ਕੰਮ ਕੀਤਾ?
ਇਹ ਤਿੰਨ ਚਾਰ ਵਾਰੀ ਕੰਮ ਕੀਤਾ ਜੀ।
ਕਿੰਨੇ ਜੀ
ਪੈਸੇ ਕੋਈ ਨਹੀਂ?
ਪੰਜਾਹ ਜੀ ਹੈਗੇ ਜੇ, ਬੁੱਢੀਆਂ ਬੰਦੇ ਜਿਹੜੇ।
ਕਿਹੜੇ ਕਿਹੜੇ ਡਾਕੂਮੈਂਟ ਤੇ ਕਿਹਨੂੰ?
ਆਧਾਰ ਕਾਰਡ ਜੇ, ਬੈਂਕ ਖਾਤੇ ਦੀ ਕਾਪੀ ਜੇ, ਜਿਹੜੇ ਸਾਡੇ ਕੋਲ ਖੜ ਕੇ ਮੁੜ ਕੇ ਸਾਡੇ ਪੈਸੇ ਨਹੀਂ ਪਾਏ।
ਡਾਕੂਮੈਂਟ ਕਿਹਨਾਂ ਨੂੰ ਸਬਮਿਟ ਕਰਾਏ?
ਉਹ ਸਰਪੰਚ ਨੇ ਖੜੇ ਜੇ, ਕੁਲਦੀਪ ਸਿੰਘ। ਕੁਲਦੀਪ ਸਿੰਘ ਨੇ।
ਜਦੋਂ ਮਤਲਬ ਕੰਮ ਚੱਲਦਾ ਰਿਹਾ, ਮੌਕੇ ਤੇ ਕਿਹੜਾ ਅਧਿਕਾਰੀ ਅੰਦਰ ਆਇਆ ਜਦੋਂ ਮੌਕੇ?
ਇਹ ਕੁਲਦੀਪ ਸਿੰਘ ਜੇ ਤੇ ਇੱਕ ਸਾਹਿਬ ਸੀ, ਹਾਂਜੀ, ਇੱਕ ਚਰਨਜੀਤ ਸੈਕਟਰੀ ਜੀ।
ਕਿੰਨੇ ਮਹੀਨੇ ਤੋਂ ਤੁਹਾਨੂੰ ਜਿਹੜੇ ਪੈਸੇ ਨਹੀਂ ਆਉਂਦੇ ਪਏ?
ਸਾਨੂੰ ਤਿੰਨ ਚਾਰ ਮਹੀਨੇ ਤੋਂ ਬਿਲਕੁਲ ਨਹੀਂ ਜਾਏ, ਬਿਲਕੁਲ ਨਹੀਂ ਪੈਸਾ ਸਾਨੂੰ ਆਇਆ। ਕੰਮ ਕਰਦੇ ਨੇ, ਬਸ ਸਾਨੂੰ ਇਹੀ ਕਹਿ ਦਿੰਦਾ ਤੁਹਾਨੂੰ ਪੈਸੇ ਹੁਣ ਪੈ ਜਾਣੇ ਆ ਜੀ, ਤੁਹਾਡੇ ਪੈਸੇ ਆਂਦਾ ਪਿੱਛੋਂ ਨਹੀਂ ਪਏ। ਸਾਨੂੰ ਇਹੀ ਗੱਲ ਕਹਿ ਛੱਡੀ ਵੀ ਹੜਤਾਲ ਤੇ ਆ। ਉਹਨਾਂ ਨੂੰ ਤਿੰਨ ਚਾਰ ਮਹੀਨੇ ਦੇ ਸਾਨੂੰ ਉਹਨਾਂ ਨੂੰ ਪੇਮੈਂਟ ਨਹੀਂ ਪਈ ਸੈਕਟਰੀਆਂ ਪਟਵਾਰੀਆਂ ਨੂੰ, ਤੂੰ ਹੜਤਾਲ ਤੇ ਨੇ ਉਹ ਤਾਂ ਕਰਕੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਸਾਨੂੰ ਇਨਸਾਫ ਚਾਹੀਦਾ ਆ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਜਿਹੜੇ ਹੋਰਨਾਂ ਦੇ ਖਾਤਿਆਂ 'ਚ ਪੈਸੇ ਪਾ ਦਿੱਤੇ ਨੇ ਉਹ। ਹਾਂਜੀ।
ਮੇਰਾ ਨਾਮ ਅਵਤਾਰ ਸਿੰਘ।
ਕੀ ਮਸਲਾ ਜੀ?
ਮਸਲਾ ਵੀ ਅਸੀਂ ਨਰੇਗਾ ਦਾ ਕੰਮ ਸਰਕਾਰ ਵੱਲੋਂ ਕਰਦੇ ਰਹੇ ਹਾਂ, ਤੀਜੇ ਮਹੀਨੇ ਤੋਂ ਲੈ ਕੇ ਸਾਡੀ ਪੇਮੈਂਟ ਕੋਈ ਨਹੀਂ ਪਈ। ਜੋ ਪੈਸਾ ਸਾਡਾ ਸਰ ਗਰੀਬ ਦਾ ਸਾਡਾ ਹੱਕ ਕਿੱਥੇ ਜਾਂਦਾ ਹੈ, ਪੁੱਛਿਆ ਜਾਏ ਇਹਨਾਂ ਨੂੰ, ਕਿਉਂਕਿ ਸੈਂਟਰ ਸਰਕਾਰ ਸਭ ਵਾਸਤੇ ਪੈਸਾ ਭੇਜਦੀ ਆ। ਸਾਡਾ ਹੱਕ ਜਿਹੜਾ ਕਿਉਂ ਕਿੱਥੇ ਗਿਆ ਵਾ, ਕਿੱਥੇ ਕਿਹਦੇ ਖਾਤਿਆਂ ਵਿੱਚ ਪਿਆ ਗਿਆ?
ਨਹੀਂ, ਤੁਸੀਂ ਨਰੇਗਾ ਵਾਲੇ ਸੈਕਟਰੀ ਨੂੰ ਪੁੱਛਿਆ ਜਾਂ ਕਿਸੇ ਹੋਰ ਨੂੰ, ਕਿਸੇ ਬੰਦੇ ਨੂੰ ਪੁੱਛਿਆ ਜੀ?
ਮਤਲਬ ਭਾਵ ਇਹ ਆ ਵੀ ਹ- ਅਸੀਂ ਸਾਡਾ ਸਾਡਾ ਪੈਸਾ ਸਾਡੇ ਨੂੰ ਨਹੀਂ ਮਿਲਿਆ।
ਨਹੀਂ, ਤੁਸੀਂ ਆਪਣੀ ਫਰਿਆਦ ਲੈ ਕੇ ਕਿਹਦੇ ਕੋਲ ਗਏ ਜੇ? ਸਰਪੰਚ ਨੂੰ ਪੁੱਛਿਆ ਜਾਂ ਕਿਹਨੂੰ ਪੁੱਛਿਆ ਜੀ?
ਸਰਪੰਚ ਸਰਪੰਚ ਨੂੰ ਇੱਕ ਦੋ ਵਾਰੀ ਪੁੱਛਿਆ, ਆਂਦਾ ਪਾ ਦਾਂਗੇ, ਲਾਰੇ ਬੁੱਤੇ ਲਾ ਸਾਡੇ ਸਾਡੇ ਨਾਲ।
ਕਿੰਨੇ ਕਿੰਨੇ ਚਿਰ ਤੋਂ ਨਹੀਂ ਪੈਸੇ ਪਏ ਤੁਹਾਡੇ ਖਾਤੇ?
ਤਿੰਨ ਮਹੀਨੇ ਆ ਤੀਜੇ ਮਹੀਨੇ ਤੋਂ ਲੈ ਕੇ ਆ ਸੱਤਵਾਂ ਮਹੀਨਾ ਹੋ ਗਿਆ ਜੇ, ਤੁਸੀਂ ਇਹ ਹਿਸਾਬ ਲਾ ਲਓ, ਆਪ ਸਿਆਣੇ ਜੇ ਹਿਸਾਬ ਲਾਓ ਵੀ ਕਿੰਨਾ ਚਿਰ ਹੋ ਗਿਆ।
ਕਿੰਨੇ ਤੁਸੀਂ ਮੈਂਬਰ ਦੇ ਕੰਮ ਕਰਦੇ ਪਏ ਹੋ?
ਇਹ ਪਚਵੰਜਾ ਜਣੇ ਅਸੀਂ ਕੰਮ ਕਰ ਰਹੇ ਆ, ਜਿਨ੍ਹਾਂ ਨੇ ਕੰਮ ਕੀਤਾ, ਜਿੱਥੇ ਜਿੱਥੇ ਕੀਤਾ ਉਹ ਉਸ ਜਗ੍ਹਾ ਦਾ ਵੀ ਸਾਨੂੰ ਪਤਾ।
ਤੇ ਤੁਹਾਡੀ ਫੋਟੋ ਨਹੀਂ ਹੁੰਦੀ?
ਸਾਡੀਆਂ ਫੋਟੋਆਂ ਲਾ ਕੇ ਫੋਟੋ ਖਿੱਚ ਕੇ ਉਹਨਾਂ ਨੇ ਆਨਲਾਈਨ ਕਰਵਾ ਦਿੱਤੀਆਂ ਜੇ। ਬਾਕੀ ਇਹ ਗੱਲ ਹੈ ਵੀ ਸਾਡਾ ਪੈਸਿਆਂ ਖਾਤਾ ਨਹੀਂਗਾ, ਖਾਤਿਆਂ ਵਿੱਚ ਪੈਸੇ ਨਹੀਂਗੇ ਪਾਏ। ਡਾਕੂਮੈਂਟ ਸਾਡੇ ਸਾਰੇ ਲਏ ਗਏ ਆ।
ਕਿਹੜਾ ਕਿਹੜਾ ਦਿੱਤੇ ਡਾਕੂਮੈਂਟ?
ਹਾਂਜੀ,
ਕਿਹੜੇ ਕਿਹੜੇ ਡਾਕੂਮੈਂਟ ਦਿੱਤੇ?
ਆਧਾਰ ਕਾਰਡ, ਬੈਂਕ ਦੀ
ਆਧਾਰ ਕਾਰਡ, ਬੈਂਕ ਖਾਤਾ ਵੀ ਅਸੀਂ ਦੇ ਦਿੱਤਾ, ਬੈਂਕ ਖਾਤੇ ਵਿੱਚ ਨਹੀਂ ਪੁੱਛ ਆਏ।
ਉਸ ਤੋਂ ਬਾਅਦ ਤੁਹਾਡੇ ਕੋਈ ਜਦੋਂ ਕੰਮ ਕਰਦੇ ਕੋਈ ਸਾਈਨ ਵਗੈਰਾ ਹੁੰਦੇ ਰਹੇ ਤੁਹਾਡੇ?
ਨਹੀਂ, ਕੋਈ ਸਾਈਨ ਨਹੀਂ ਹੋਏ।
ਫੋਟੋ ਲਾਦੀ ਰਹੀ ਹੈ।
ਫੋਟੋਆਂ ਲਾ ਕੇ ਸਾਡਾ ਉਹ ਫਾਈਲ ਬਣਾ ਕੇ ਉਹਨਾਂ ਨੇ ਕੀ ਪਤਾ ਵੀ ਕਿੱਥੇ ਸਾਡਾ ਪੈਸਾ ਗਿਆ ਸਰ। ਦੋ ਵਾਰੀ ਫੋਟੋ ਸਾਡੀ ਲੱਥਦੀ ਰਹੀ ਆ।
ਫੋਟੋਆਂ ਲੱਥਦੀ ਪਰ ਹੁੰਦਾ ਕੁੱਖ ਨਹੀਂ।
ਹੁੰਦਾ ਨਹੀਂ।
ਸਾਰਾ ਪੰਚਾਇਤ ਦੇ ਅੰਡਰ 'ਚ ਕੰਮ ਹੁੰਦਾ ਰਿਹਾ ਜਾਂ ਕੋਈ ਉਸ ਤੋਂ ਇਲਾਵਾ ਵੀ ਹੁੰਦਾ ਰਿਹਾ?
ਪੰਚਾਇਤ ਦੇ ਅੰਡਰ ਵਿੱਚ।
ਪਿੰਡ ਮੇਰਾ ਗਵਾੜਾ ਜੋ।
ਮਸਲਾ ਕੀ ਜੀ?
ਮਸਲਾ ਹੈ ਭਾਜੀ, ਇਹਨਾਂ ਨੇ ਗਰੀਬਾਂ ਨੇ ਨਰੇਗਾ ਦਾ ਕੰਮ ਕੀਤਾ ਭਾਜੀ, ਉਹ ਜਿਹੜਾ ਪੈਸਾ ਇਹਨਾਂ ਨੂੰ ਨਹੀਂ ਮਿਲਿਆ। ਜਿੰਨੇ ਪੈ- ਜਿੰਨੇ ਤਗੜੇ ਬੰਦੇ ਨੇ, ਬਾਰਾਂ ਬਾਰਾਂ ਤੇਰਾਂ ਤੇਰਾਂ ਕਿੱਲੇ ਜ਼ਮੀਨ ਹੈ ਉਹਨਾਂ ਦੀ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਗਰੀਬਾਂ ਨੂੰ ਕੋਈ ਹਾਸਲ ਨਹੀਂ ਹੋਇਆ। ਉਹ ਜਿੰਨੇ ਜਿੰਨਾ ਨਹੀਂ ਕੰਮ ਕੀਤਾ, ਸੌਖੇ ਘਰਾਂ ਬੰਦੇ ਤੇ ਉਹਨਾਂ ਟਰਾਲੀਆਂ ਟਰੈਕਟਰ ਨੇ, ਗੱਡੀਆਂ ਲੱਗੀਆਂ ਨੇ ਕੋਈ ਪੰਦਰਾਂ ਪੰਦਰਾਂ ਹਜ਼ਾਰ, ਪੰਦਰਾਂ ਪੰਦਰਾਂ ਲੱਖ ਦੀਆਂ, ਉਹਨਾਂ ਨੂੰ ਪੈਸੇ ਪੈ ਗਏ ਨੇ। ਇਹਨਾਂ ਗਰੀਬਾਂ ਨੂੰ ਭਾਜੀ ਕੋਈ ਪੈਸਾ ਨਹੀਂ ਮਿਲਿਆ।
ਨਹੀਂ, ਤੁਸੀਂ ਪੰਦਰਾਂ ਪੰਦਰਾਂ ਲੱਖ ਦੀ ਗੱਡੀਆਂ ਕਹਿੰਦੇ, ਤੁਹਾਨੂੰ ਕਿਵੇਂ ਪਤਾ ਵੀ ਉਹਨਾਂ ਦੇ ਖਾਤੇ 'ਚ ਪੈਸੇ ਪਏ?
ਹਾਂਜੀ, ਸਾਨੂੰ ਭਾਈ ਲਿਸਟ ਕਢਾਈ ਆ ਨਾ, ਲਿਸਟ ਕਢਾਈ ਆ, ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਨੇ। ਤੇ ਅਸੀਂ ਇਹੋ ਪੱਖ ਰੱਖਣੇ ਆ, ਸਰਪੰਚ ਤੇ ਕਾਰਵਾਈ ਹੋਵੇ, ਇਹ ਪੈਸਾ ਜਿਹੜਾ ਗਰੀਬਾਂ ਦਾ ਉਹ ਇਹਨਾਂ ਨੂੰ ਮਿਲ ਜਾਵੇ। ਅਸੀਂ ਨਹੀਂ, ਆਪਾਂ ਸੈਕਟਰੀ, ਅਸੀਂ ਸਰਪੰਚ ਤੱਕ ਹੀ ਮਿਲਦੇ ਰਹੇ ਹਾਂ ਭਾਜੀ। ਹਾਂਜੀ, ਹਾਂਜੀ, ਫਿਰ ਅਸੀਂ ਮਤਲਬ ਵੀ ਡੀਸੀ ਉੱਤੇ ਜਾਵਾਂਗੇ, ਆਪਣੀ ਮੰਗ ਰੱਖ ਮੰਗ ਪੱਤਰ ਦੇਵਾਂਗੇ ਭਾਜੀ।
ਜੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਤੁਸੀਂ ਕੀ ਫਿਰ ਤੁਹਾਡਾ ਅਗਲਾ?
ਕਿੰਨਾ ਚਿਰ ਕੰਮ ਕਰਦੇ ਰਹੇ ਤੁਸੀਂ?
ਕੰਮ ਇਹਨਾਂ ਨੇ ਕੀਤਾ ਤਿੰਨ ਮਹੀਨੇ ਲਗਾਤਾਰ ਭਾਜੀ। ਹਾਂਜੀ, ਤੇ ਚਾਲੀ ਪੰਜਾਹ ਪਚਵੰਜਾ ਜਾਣੇ ਹੈਗੇ ਨੇ ਭਾਜੀ।
ਕਿੰਨੇ ਮੈਂਬਰ ਟੋਟਲ?
ਤੇ ਮਸਲਾ ਇਹ ਆ, ਨਹੀਂ, ਕਿਸੇ ਨੂੰ ਨਹੀਂ ਪਏ।
ਇੱਕ ਰੁਪਈਆ ਨਹੀਂ ਪਿਆ ਸਰ ਕਿਸੇ ਦਾ ਵੀ।
ਹਾਂਜੀ, ਪੈ- ਪੈਸੇ ਪਏ ਆ ਜਿੰਨੇ ਸਾਡੇ ਤਗੜੇ ਘਰਾਂ ਨੂੰ ਪਏ ਆ।
ਜਦੋਂ ਤੁਸੀਂ ਜੁਆਇਨ ਕੀਤਾ, ਕਿਹੜੇ ਕਿਹੜੇ ਡਾਕੂਮੈਂਟ ਲਾਏ?
ਡਾਕੂਮੈਂਟ ਆਧਾਰ ਕਾਰਡ, ਬੈਂਕ ਖਾਤਾ ਲਾਇਆ ਜੀ ਭਾਜੀ। ਹਾਂਜੀ,
ਤੇ ਫੋਟੋ ਵਗੈਰਾ ਹੁੰਦੀ ਸੀ ਡੇਲੀ?
ਹਾਂਜੀ, ਫੋਟੋ ਖਿੱਚ ਕੇ ਲੈ ਜਾਂਦੇ ਰਹੇ ਭਾਜੀ। ਤੇ ਸਾਨੂੰ ਇਨਸਾਫ ਚਾਹੀਦਾ ਭਾਜੀ, ਉੱਤੇ ਕਾਰਵਾਈ ਹੋਣੀ ਚਾਹੀਦੀ ਸਰਪੰਚ ਤੇ। ਇਹ ਪੈਸਾ ਜਿਹੜਾ ਗਰੀਬਾਂ ਦਾ ਇਹਨਾਂ ਨੂੰ ਮਿਲ ਜਾਣਾ ਚਾਹੀਦਾ।
ਕੀ ਨਾਂ ਜੀ ਆਪਣਾ?
ਭਾਜੀ ਮੇਰਾ ਪੂਰਨ ਦੇ।
ਪਿੰਡ ਕਿਹੜਾ ਜੀ? ਮਸਲਾ ਕੀ ਜੀ?
ਪਿੰਡ ਗਵਾਰਾ ਭਾਜੀ। ਇਹ ਨਰੇਗਾ ਦਾ ਮਸਲਾ ਹੈ ਭਾਜੀ।
ਕੀ ਮਸਲਾ?
ਮਸਲਾ ਭਾਜੀ, ਨਰੇਗਾ ਦੇ ਪੈਸੇ ਜਿਹੜੇ ਆ ਉਹ ਗਰੀਬਾਂ ਦੇ ਅਕਾਊਂਟ 'ਚ ਨਹੀਂ ਪਏ ਹੈਗੇ, ਉਹ ਅਮੀਰਾਂ ਦੇ ਅਕਾਊਂਟ 'ਚ ਵਿੱਚ ਪਏ ਹੈਗੇ। ਜਿਨ੍ਹਾਂ ਦੇ ਘਰ ਏਸੀ ਵੀ ਲੱਗੇ ਤੇ ਗੱਡੀਆਂ ਵੀ ਖਲੋਤੀ ਦੀਆਂ ਨੇ, ਉਹਨਾਂ ਦੇ ਘਰ ਇਹ ਪੈਸੇ ਪਏ ਨੇ। ਉਹ ਮੈਨੂੰ ਇਹ ਦੱਸੋ ਪਹਿਲਾਂ ਵੀ ਉਹ ਕਿੰਨੇ ਕੁ ਗਰੀਬ ਨੇ ਜਿਨ੍ਹਾਂ ਦੇ ਘਰ ਪੈਸੇ ਪੈ ਗਏ ਦੇ ਆ? ਹਾਂਜੀ, ਸਾਡੀ ਸਰਕਾਰ ਨੂੰ ਇਹ ਮੰਗ ਆ, ਉਹਨਾਂ ਦੇ ਘਰੋਂ ਪੈਸੇ ਨਹੀਂ ਪੈਣੇ ਚਾਹੀਦੇ, ਇਹ ਗਰੀਬਾਂ ਨੂੰ ਪੈਸੇ ਪੈਣੇ ਚਾਹੀਦੇ ਜਿਹੜੇ ਆਏ ਨੇ। ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਹੈ? ਇੱਕ ਇਹਨਾਂ ਦੇ ਤੇ ਇੱਕ ਸਰਪੰਚ ਤੇ ਕਾਰਵਾਈ ਹੋਣੀ ਚਾਹੀਦੀ ਆ, ਠੀਕ ਜੇ? ਅਸੀਂ ਹਾਰ ਕੇ ਨਜੋਤ ਦੇ ਘਰ ਗਏ ਆ, ਚੇਅਰਮੈਨ ਸਾਹਿਬ ਦੇ ਘਰ, ਠੀਕ ਹੈ ਜੀ? ਇਹ ਸਾਡੀ ਮੰਗ ਜਿਹੜੀ ਹੈ ਪੂਰੀ ਹੋਣੀ ਚਾਹੀਦੀ ਹੈ।
ਕਿੰਨੇ ਚਿਰ ਤੋਂ ਪਏ ਨੇ ਭਾਈ?
ਭਾਜੀ, ਤਿੰਨ ਮਹੀਨੇ ਤੋਂ ਪੈਸੇ ਨਹੀਂ ਪਏ, ਤਿੰਨ ਮਹੀਨੇ ਤੋਂ ਕੰਮ ਕਰਨ ਦੇ ਆ, ਇੱਕ ਰੁਪਈਆ ਨਹੀਂ ਪਿਆ ਸਾਡੇ ਅਕਾਊਂਟ ਦੇ ਵਿੱਚ।
ਤਿੰਨ ਤੀਜੇ ਮਹੀਨੇ ਤਿੰਨ ਪੈਸਾ ਸਾਨੂੰ ਜੁੜਿਆ ਹੀ ਨਹੀਂ।
ਮਤਲਬ ਨਾਮ ਕੀ ਹੈ?
ਜਗੀਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਇਹੋ ਹੀ
ਦੁਬਾਰਾ।
ਗਵਾਰੇ।
ਕੀ ਮਸਲਾ ਕੀ ਹੈ?
ਮਸਲਾ ਅਸੀਂ ਪੁੱਤ ਕੰਮ ਕਰਦੇ, ਜੱਟਾਂ ਦਾ ਵੀ ਕਰਕੇ ਆਉਂਦੇ ਰਹੇ ਆ। ਇਹਨਾਂ ਵਿਆਹਣੀਆਂ ਤੱਕ ਸਾਡੇ ਕੋਲ ਕਢਾਏ, ਵਿਆਹਣੀਆਂ ਗਾਰੇ ਹੱਥਾਂ ਨਾਲ ਪਾ ਪਾ ਬਾਲਟੇ ਨੂੰ।
ਨਰੇਗਾ ਦਾ ਕੰਮ।
ਨਰੇਗਾ ਦਾ।
ਕਦੋਂ ਚਾਲੂ ਕੀਤਾ, ਕਿੰਨਾ ਸਮਾਂ ਤੱਕ ਕੀਤਾ?
ਇਹ ਵੀ ਤੀਜੇ ਮਹੀਨੇ ਤਿੰਨ ਵਾਰੀ ਮਤਲਬ ਹਾਂ ਕੀਤਾ ਤਿੰਨ। ਕਦੀ ਅੱਜ ਆ ਜਾਂਦੇ ਪੈਸੇ, ਕਦੀ ਸਵੇਰੇ ਆ ਜਾਂਦੇ ਪੈਸੇ, ਕਦੀ ਜਿਨ੍ਹਾਂ ਨੂੰ ਪਾਉਣੇ ਉਹਨਾਂ ਨੂੰ ਪਾਏ ਨਹੀਂ।
ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੈ?
ਸਾਡੇ ਕੋਲ ਆਧਾਰ ਕਾਰਡ।
ਆਧਾਰ ਕਾਰਡ ਉਹ ਘਰੇ ਰੱਖ ਛੱਡੇ।
ਬੈਂਕ ਦੇ ਕੋਈ ਫੋਟੋ ਕਾਪੀ, ਆਧਾਰ ਕਾਰਡ।
ਪਿੰਡ ਇਹੋ ਹੀ ਆ ਜੀ, ਪਿੰਡ ਗਵਾਰਾ ਹੀ ਆ, ਪਿੰਡ ਗਵਾਰਾ ਜੀ, ਸੁਲੱਖਣ ਸਿੰਘ।
ਕੀ ਮਸਲਾ ਕੀ ਹੈ?
ਮਸਲਾ ਇਹ ਨਰੇਗਾ ਦੇ ਜੀ ਕੰਮ ਕੀਤਾ ਵਾ ਤੀਜੇ ਮਹੀਨੇ ਤੋਂ ਸਟਾਰਟ, ਤੇ ਪੈਸੇ ਮਤਲਬ ਅ, ਗਰੀਬ ਰਹਿ ਗਏ ਆ ਤੇ ਦੂਜਿਆਂ ਨੇ ਪਵਾ ਲਏ ਆ, ਅਮੀਰਾਂ ਨੇ, ਤਗੜੇ ਲੋਕਾਂ ਨੂੰ ਪੈ ਗਏ। ਇੱਥੇ ਕੀਤਾ ਜੀ ਵਹਿਣੀਆਂ ਮੂਹਣੀਆਂ ਦਾ, ਸੜਕਾਂ ਤੇ। ਹਾਂਜੀ।
ਕੋਈ ਪੈਸੇ ਦਾ ਜ਼ਿਕਰ ਕਰਦੇ, ਕਿੱਥੇ ਪੈ ਗਏ ਪੈਸੇ?
ਹਾਂਜੀ, ਚੰਗੇ ਚੰਗੇ ਬੰਦੇ ਸੌਖਿਆਂ ਨੂੰ ਪੈ ਗਏ ਆ। ਨਾ ਨਾ, ਸਾਨੂੰ ਨਹੀਂ ਪਏ, ਸਾਡਾ ਤਾਂ ਨਾਮ ਨਹੀਂ ਹੈ ਨਹੀਂ ਪਾਇਆ, ਨਾਮ ਹੀ ਹੈ ਨਹੀਂ ਵਿੱਚ ਲਿਸਟ 'ਚ।
ਕੀ ਤੁਹਾਨੂੰ ਕਹਿੰਦੇ ਪੈਸੇ ਕਿਉਂ ਨਹੀਂ ਪਏ, ਕੀ ਕਾਰਨ ਆ?
ਪਤਾ ਨਹੀਂ ਜੀ, ਹੁਣ ਇਹ ਕਰ ਜੇ ਇਹਦੇ ਸਰਪੰਚ ਨੂੰ ਪਤਾ ਹੋਣਾ।
ਕੀ ਸਰਕਾਰ ਨੂੰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਨੇ ਵੀ ਸਾਡੇ ਘਰ ਤੇ ਇਨਕੁਆਰੀ ਹੋਣੀ ਚਾਹੀਦੀ ਆ।
ਕਿੰਨੇ ਜਾਣੇ ਕਿੰਨੇ ਕੰਮ ਕਰਦੇ ਜੇ?
ਅਸੀਂ ਘੱਟ ਤੋਂ ਘੱਟ ਮਿਲ ਕੇ ਨਾ ਪੰਜਾਹ ਕੁ ਜਾਣੇ, ਪੰਜਾਹ ਪੰਜਾਹ ਤੀਹ ਦੀ ਤੀਹ ਬੜੀਆਂ ਜਨਾਨੀਆਂ ਨੇ ਗਰੁੱਪ 'ਚ।
ਉਹ ਗੱਲ ਗਰੀਬਾਂ ਨੇ ਦੌੜ ਜਾਣਾ ਵਿਚਾਰੀਆਂ ਨੇ।
ਹਾਂਜੀ ਸਰ, ਜਿਹੜੇ ਲੋਕ ਇਲਜ਼ਾਮ ਲਾ ਰਹੇ ਨੇ ਵੀ ਮਨਰੇਗਾ ਦੇ ਪੈਸੇ ਨਹੀਂ ਪੈ ਰਹੇ, ਇਹ ਕੀ ਮਸਲਾ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪਿੰਡ ਗਵਾਰੇ ਤੋਂ ਹਾਂ ਜੀ, ਵਿਕਾਸ ਕਮੇਟੀ ਦਾ ਚੇਅਰਮੈਨ ਕੁਲਦੀਪ ਸਿੰਘ। ਤੇ ਇਹ ਸਰ ਜਿਹੜਾ ਇਹਨਾਂ ਨੇ ਕੀਤਾ ਆ, ਇਹ ਫਤੂਪੁਰ ਵਾਲੇ ਆ, ਇੱਕ ਨਵਜੋਤ ਸਿੰਘ ਤੇ ਇੱਕ ਉਹਨਾਂ ਦੀ ਸਿਸਟਰ ਆ ਜੀ ਅਨੀਤਾ ਰਾਣੀ, ਨਿੱਕੋਸਰਾਂ ਖੁਰਦ ਤੋਂ ਸਰਪੰਚ। ਇਹਨਾਂ ਨੇ ਇਹ ਸਾਡੇ ਪਿੰਡ ਚੋਂ ਪਹਿਲਾਂ ਆਧਾਰ ਕਾਰਡ ਇਕੱਠੇ ਕਰਕੇ ਲੋਕਾਂ ਨੂੰ ਕਿਹਾ ਕਿ ਲਿਆਓ ਤੁਹਾਡੇ ਅਸੀਂ ਪੈਸੇ ਪਵਾ ਦਿੰਦੇ, ਕਿ ਜਦ ਕਿ ਪੈਸੇ ਸੈਂਟਰ ਸਰਕਾਰ ਵੱਲੋਂ ਪੈਣੇ ਹੁੰਦੇ ਆ। ਕੁਛ ਦੋ ਕਿਸ਼ਤਾਂ ਪਈਆਂ ਨੇ, ਕੁਛ ਲੋਕਾਂ ਦੀਆਂ ਪਈਆਂ ਨੇ, ਬਾਕੀਆਂ ਦੇ ਅਜੇ ਬਾਕੀ ਨੇ। ਮੈਂ ਅੱਜ ਵੀ ਜਾ ਕੇ ਆਇਆ ਵੀਡੀਓ ਦਫ਼ਤਰ, ਆਪਣੇ ਜਿਹੜੇ ਸੈਕਟਰੀ ਨੇ ਮੈਡਮ ਚਰਨਜੀਤ ਕੌਰ, ਉਹਨਾਂ ਨੂੰ ਮਿਲ ਕੇ ਆਇਆ। ਉਹ ਕਹਿੰਦੇ ਵੀ ਅਜੇ ਪੈਸੇ ਪਿੱਛੋਂ ਨਹੀਂ ਪੈਣ ਡੇ। ਪੈਸੇ ਤੇ ਪਿੱਛੋਂ ਹੀ ਪੈਣੇ ਆ, ਸਰਪੰਚ ਦਾ ਕੰਮ ਹੁੰਦਾ ਹਾਜ਼ਰੀ ਲਾਉਣਾ ਜੀ। ਮੋਬਾਈਲ ਤੋਂ ਆਨਲਾਈਨ ਸਭ ਕੁਝ ਹੈਗਾ ਆ, ਕੋਈ ਕਿਸੇ ਦਾ ਇੱਕ ਰੁਪਈਆ ਇੱਧਰ ਉੱਧਰ ਨਹੀਂ ਹੋ ਸਕਦਾ। ਜੋ ਇਹ ਸਰਕਾਰ ਪਾ ਦੇ ਤੇ ਅੱਜ ਪਾ ਦੇ ਸਾਰਿਆਂ ਦੇ, ਅਸੀਂ ਤੇ ਨਹੀਂ ਪਾਉਣੇ, ਅਸੀਂ ਤੇ ਸਿਰਫ ਰੋਜ਼ ਦੇ ਰੋਜ਼ ਹਾਜ਼ਰੀ ਲਾਉਣੀ ਆ। ਜਦੋਂ ਵੀ ਕੰਮ ਚੱਲਦਾ ਅਸੀਂ ਇਹਨਾਂ ਦੀ ਹਾਜ਼ਰੀ ਲਈ ਆ। ਉਹਦਾ ਪ੍ਰੂਫ ਇਹ ਆ ਵੀ ਤੁਸੀਂ ਉੱਥੋਂ ਜਾ ਕੇ ਪਤਾ ਕਰ ਸਕਦੇ ਜੇ ਵੀਡੀਓ ਦਫ਼ਤਰੋਂ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ। ਇਹ ਹੈ ਜੀ।
ਜੋ ਇਹ ਮਤਲਬ ਇਲਜ਼ਾਮ ਲਾ ਰਹੇ ਬੇਬੁਨਿਆਦ ਨੇ?
ਬੇ- ਬਿਲਕੁਲ ਬੇਬੁਨਿਆਦ ਹੈ ਜੀ।
ਇਹਦੇ ਵਿੱਚ ਕੋਈ ਸੱਚਾਈ ਨਹੀਂ ਜੀ?
ਕੋਈ ਸੱਚਾਈ ਨਹੀਂ ਗੀ ਜੀ। ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੀ ਕਿ ਹਾਜ਼ਰੀਆਂ ਲੱਗੀਆਂ ਜਾਂ ਨਹੀਂ ਲੱਗੀਆਂ।
ਕੈਨੇਡਾ ਦੇ ਲੋਕੀ ਬਾਹਰ ਬੈਠੇ ਨੇ, ਉਹਨਾਂ ਦੇ ਖਾਤੇ 'ਚ ਪੈਸੇ ਜਾਂਦੇ ਨੇ, ਸਾਨੂੰ ਪੈਸੇ ਨਹੀਂ ਮਿਲ ਰਹੇ।
ਕੋਈ ਇੱਕ ਵੀ ਸਾਬਤ ਕਰ ਦਿਓ ਜੀ, ਕੋਈ ਕੈਨੇਡਾ ਵਾਲਾ ਜਾਂ ਕੋਈ ਕਿਸੇ ਦਾ ਵੀ ਹੋਵੇ ਕਿ ਜਿਹੜਾ ਅਹ, ਪਿੰਡ 'ਚ ਹਾਜ਼ਰ ਨਹੀਂਗਾ, ਜਿਹਨੇ ਕੰਮ ਨਹੀਂ ਕੀਤਾ, ਉਹਦਾ ਉਹਦੇ ਹਾਜ਼ਰੀ ਲੱਗੀ ਹੈ, ਇੱਕ ਵੀ ਸਾਬਤ ਕਰ ਦਿਓ ਕੋਈ।
ਲਿਸਟ ਦਾ ਵੀ ਜ਼ਿਕਰ ਵਿੱਚ ਦਿਆ ਕਰਨ ਦੇ।
ਲਿਸਟਾਂ ਤੇ ਮੈਂ- ਮੈਨੂੰ ਤੇ ਅਜੇ ਤੱਕ ਉਹਨਾਂ ਲਿਸਟ ਕੋਈ ਦਿੱਤੀ ਨਹੀਂ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਇਹੋ ਜਿਹੀ ਲਿਸਟ ਕੋਈ ਮੈਨੂੰ ਵੀ ਵਿਖਾ ਦਿਓ ਕਿ ਕੈਨੇਡਾ ਅਮਰੀਕਾ ਵਾਲੇ ਦੇ ਪਏ ਹੋਣ ਤੇ।
ਜਿਹੜੇ ਸਾਡੇ ਕੈਨੇਡਾ ਅਮਰੀਕਾ ਸਾਡੇ ਪਿੰਡ ਤੇ ਰਹਿੰਦੇ ਆ, ਉਹ ਤੇ ਪੱਕੇ ਹੀ ਉੱਧਰ ਰਹਿੰਦੇ ਨੇ। ਉਹਨਾਂ ਦਾ ਇੱਥੋਂ ਦਾ ਮੇਰੇ ਖਿਆਲ ਆਧਾਰ ਕਾਰਡ ਵੀ ਨਹੀਂ ਹੋਣਾ, ਉਹਦੇ ਪੱਕੇ ਹੀ ਉੱਧਰ ਦੇ ਆ। ਤੇ ਬਾਕੀ ਜੇ ਇਦਾਂ ਦੀ ਗੱਲ ਕੋਈ ਹੈਗੀ ਹੈ ਤਾਂ ਤੁਸੀਂ ਵੀਡੀਓ ਦਫ਼ਤਰੋਂ ਜਾ ਕੇ ਪਤਾ ਕਰ ਸਕਦੇ ਜੇ। ਇਹ ਚ ਕਿਹੜੀ ਗੱਲ ਆ ਵੀ ਕਾਗਜ਼ ਤੇ ਨਹੀਂ ਝੂਠ ਬੋਲਣਗੇ ਨਾ ਜੀ, ਕਾਗਜ਼ ਤੇ ਸਾਰਾ ਕੋਈ ਸੱਚ ਦੱਸ ਹੀ ਦੇਣਗੇ ਵੀ ਕਿਹਦੀ ਹਾਜ਼ਰੀ ਲੱਗੀ ਆ, ਕਿਹਦੀ ਨਹੀਂ ਲੱਗੀ। ਲੇਟ ਹੋਣ ਦਾ ਕਾਰਨ ਸਰਕਾਰ ਦੀ ਅ, ਸੈਂਟਰ ਵੱਲੋਂ ਆ, ਮੇਰੇ ਵੱਲੋਂ ਤੇ ਕੋਈ ਨਹੀਂ। ਅਸੀਂ ਤੇ ਰੋਜ਼ ਦੀ ਰੋਜ਼ ਹਾਜ਼ਰੀ ਲੱਗਦੀ ਆ, ਦੋ ਟਾਈਮ ਲਾਉਣੀ ਪੈਂਦੀ ਆ। ਜੇ ਇੱਕ ਟਾਈਮ ਲੱਗੀ, ਸ਼ਾਮ ਨੂੰ ਨਹੀਂ ਲੱਗੀ ਤਾਂ ਉਹ ਅੱਜ ਕੈਂਸਲ ਹੋ ਜਾਂਦੀ ਆ। ਇਸ ਕਰਕੇ ਸਾਨੂੰ ਰੋਜ਼ ਦੀ ਰੋਜ਼ ਹਾਜ਼ਰੀ ਲਾਉਣੀ ਪੈਂਦੀ ਆ, ਮੋਬਾਈਲ ਤੋਂ ਲੱਗਦੀ ਆ। ਕੋਈ ਇਹਦੇ ਵਿੱਚ ਕਿਸੇ ਦਾ ਇੱਧਰ ਉੱਧਰ ਨਹੀਂ ਹੋ ਸਕਦਾ। ਜਿਹਦਾ ਨਾਂ ਆ ਉਹਦੀ ਹਾਜ਼ਰੀ ਲੱਗਣੀ ਆ। ਇੱਕ ਪੈਸਾ ਪਹਿਲਾਂ ਜਿੱਦਾਂ ਇਹ ਕਰਦੇ ਰਹੇ ਨੇ ਵੀ ਹਾਜ਼ਰੀਆਂ ਹੱਥ ਨਾਲ ਲੱਗਦੀਆਂ ਸੀ ਤੇ ਲੱਗਣੀ ਕਿਸੇ ਦੀ ਆ, ਪੈਸੇ ਇਹਨਾਂ ਕਢਾ ਲਿਆ। ਜੇ ਪਿਛਲੇ ਸਰਕਾਰ ਦੇ ਟਾਈਮ ਦੀ ਇਹਨਾਂ ਦੀ ਇਨਕੁਆਇਰੀ ਕਰਾ ਕੇ ਦੇਖ ਲਓ, ਇਹਨਾਂ ਨੇ ਉਥੋਂ ਏਟੀਐਮ ਇਸ਼ੂ ਕਰਵਾ ਲਏ, ਕਢਾ ਲਏ ਇਹਨਾਂ ਨੇ, ਲੱਛਾਂ ਦੇ ਪੈਸੇ ਇਹ ਖਾ ਗਏ ਲੋਕਾਂ ਦੇ। ਪੁੱਛੋ ਲੋਕਾਂ ਕੋਲ, ਇਨਕੁਆਇਰੀ ਕਰਾ ਕੇ ਵੇਖੋ ਤੁਸੀਂ ਵੀ ਕਿੱਥੋਂ ਕਿੱਥੋਂ ਕੀ ਕੀ ਹੋਣ ਡਿਆ। ਮੇਰੇ ਪਿੰਡ ਚੋਂ ਜਾ ਕੇ ਪਤਾ ਕਰ ਦੋ, ਕੋਈ ਵੀ ਮੈਂ ਕਿਸੇ ਨੂੰ ਇਹ ਕਿਹਾ ਹੋਵੇ ਵੀ ਤੂੰ ਕਿਹੜੀ ਪਾਰਟੀ ਦਾ, ਕਿਹੜੀ ਦਾ ਨਹੀਂ। ਸਾਨੂੰ ਜੋ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਸੌਂਪੀ ਆ, ਅਸੀਂ ਬਿਲਕੁਲ ਬੇਪੱਖ ਹੋ ਕੇ ਕਿਸੇ ਨਾਲ ਪੱਖਪਾਤ ਵਾਲੀ ਗੱਲ ਨਹੀਂ ਕੋਈ ਕੀਤੀ। ਤੇ ਅਸੀਂ ਕੀਤੇ ਆ, ਅ, ਕੱਚੇ ਕੋਠਿਆਂ ਦੀ ਰਜਿਸਟ੍ਰੇਸ਼ਨ ਕਰਵਾਈ ਆ ਅਸੀਂ। ਇਹਨਾਂ ਦੇ ਜਾ ਕੇ ਪਤਾ ਕਰੋ, ਜਿਹੜੀ ਇਹਨਾਂ ਦੀ ਕੁੜੀ ਆ ਉੱਥੋਂ ਉੱਥੇ ਜਾ ਕੇ ਕੀ ਹੋਣ ਡਿਆ, ਉੱਥੋਂ ਜਾ ਕੇ ਪਤਾ ਕਰੋ।
ਐਸੇ ਪਿੰਡ ਦਾ ਮਸਲਾ ਜੀ।
ਇਸ ਪਿੰਡ ਦਾ ਮਸਲਾ ਤੁਸੀਂ ਜਾ ਕੇ ਪੁੱਛ ਸਕਦੇ ਜੇ, ਇੱਥੋਂ ਪੁੱਛ ਸਕਦੇ ਕਿਸੇ ਕੋ ਵੀ, ਜੇ ਕਿਸੇ ਕੋ ਕਰ-